ਹੋ ਅਮਰ ਜੋਤੀ। ਹਰਿ ਓਮ
ਹਰ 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 ਮਹਾਦੇਵ।
ਤੇਰੋ ਗੁਣ ਸ਼ੰਕਰ ਜੀ ਕੀ ਆਰਤੀ ਜੋ ਕੋਈ ਜਨ ਗਾਵੇ।
ਬੋਲੇ ਪ੍ਰੇਮ ਸਹਿਤ ਗਾਵੇ।
ਕਹਿਤ ਜੀਵਾਨੰਦ ਸੁਆਮੀ।
ਰਟਤ ਹਰਿ ਹਰ ਸੁਆਮੀ।
ਮਨ ਵਾਂਛਿਤ ਫਲ ਪਾਵੇ। ਹਰਿ ਓਮ
ਹਰ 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 ਮਹਾਦੇਵ।
ਜੈ।
ਦਰੇਸੀ ਦੇ ਵਿੱਚ ਜੋ ਕਿ ਅੱਜ ਜਿਹਦਾ ਸ਼ੁਭ ਆਰੰਭ ਹੋਇਆ ਦੁਸਹਿਰੇ ਮੇਲੇ ਦਾ, ਮੈਂ ਜਿੱਥੇ ਸਾਰੇ ਪ੍ਰਬੰਧਕਾਂ ਨੂੰ, ਅਸ਼ੋਕ ਸਰਸਵਾਲ ਜੀ, ਦੀਪਕ ਜੀ, ਸਾਰੇ ਹੀ ਜਿੰਨੇ ਵੀ ਇਸ ਸੰਸਥਾ ਨਾਲ ਜੁੜੇ, ਉਹਨਾਂ ਨੂੰ ਪਹਿਲਾਂ ਤਾਂ ਵਧਾਈ ਦਿੰਦਾ ਔਰ ਸਾਰਿਆਂ ਨੂੰ, ਸ਼ਹਿਰ ਵਾਸੀਆਂ ਨੂੰ ਤੁਹਾਡੇ ਚੈਨਲ ਮਾਧਿਅਮ ਦੁਆਰਾ ਅਪੀਲ ਕਰਦਾ ਵਾਂ ਕਿ ਇਹ ਲੁਧਿਆਣੇ ਦਾ ਸਭ ਤੋਂ ਵਿਸ਼ਾਲ ਜਿਹੜਾ ਕਿ ਦੁਸਹਿਰਾ ਮੇਲਾ ਵਾ, ਦਰੇਸੀ ਮੈਦਾਨ ਜਿਹੜਾ ਕਿ ਸ਼ਹਿਰ ਦੇ ਵਿੱਚ ਪੈਂਦਾ ਵਾ, ਇੱਥੇ ਪਹੁੰਚ ਕੇ ਔਰ ਸਭ ਤੋਂ ਵੱਡੀ ਜਿਹੜੀ ਕਿ ਵਿਸ਼ੇਸ਼ ਇਸ ਮੇਲੇ ਦੀ ਗੱਲ ਹੈ ਕਿ ਮਨੋਰੰਜਨ ਦੇ ਨਾਲ ਨਾਲ ਧਾਰਮਿਕ ਪਾਸੇ ਵੀ ਤੁਰ ਪਏ ਸੀ। ਅਮਰਨਾਥ ਯਾਤਰਾ ਦਾ ਵੀ ਆਨੰਦ ਲਓ ਅਤੇ ਆਪਣੇ ਬੱਚਿਆਂ ਨੂੰ ਧਾਰਮਿਕ ਸੰਸਕ੍ਰਿਤੀ ਨਾਲ ਜੋੜੋ। ਔਰ ਮੈਂ ਸਾਰਿਆਂ ਨੂੰ ਇੱਕ ਵਾਰ ਫਿਰ ਤੋਂ ਇਸ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ ਦੇਣਾ। ਪ੍ਰਮਾਤਮਾ ਇਹਨਾਂ ਨੂੰ ਬਲ ਸ਼ਕਤੀ ਦੇਵੇ, ਤਰੱਕੀ ਦੇਵੇ।
ਸਰ, ਯਾਤਰਾ ਦੀ ਟਿਕਟ ਲਾਈ ਹੈ? ਯਾਤਰਾ ਦੀ ਟਿਕਟ ਲਾਈ ਵੀ?
ਯਾਤਰਾ ਦੀ ਟਿਕਟ ਲਾਈ ਹੈ ਅਸੀਂ ਔਰ ਪ੍ਰਸ਼ਾਦ ਵੀ ਦਿਆਂਗੇ, ਸਭ ਕੁਝ ਦਿਆਂਗੇ, ਜਿਸ ਤਰ੍ਹਾਂ ਕਿ ਪੂਰੀ ਪੂਰੀ ਵਿਧੀ ਪੂਰਵਕ।
ਸਰ, ਕਿੰਨੀ ਟਿਕਟ ਰੱਖੀ ਸਰ ਜੀ?
ਦੇਖੋ, ਹਾਲੇ ਡਿਸਾਈਡ ਨਹੀਂ ਕੀਤਾ, ਹਾਲੇ ਫਿਲਹਾਲ ਤਾਂ ਫ੍ਰੀ ਹੈ।
ਹਾਂਜੀ, ਪਤਾ ਨਹੀਂ ਕੀ ਕਹਿਣਾ ਚਾਹੋਗੇ ਝੂਲੇ?
ਨਵੇਂ ਵੀ ਹੈ ਤੇ ਕੁਝ ਪੁਰਾਣੇ ਵੀ ਹੈ। ਦੇਖੋ, ਝੂਲਿਆਂ ਦਾ ਤਾਂ ਇੱਕ ਨਾ ਮੇਲੇ ਦਾ, ਇੱਕ ਲੁਧਿਆਣੇ ਦਾ, ਦਰੇਸੀ ਦਾ ਇੱਕ ਖਾਸ ਕਰਕੇ ਲੁਧਿਆਣਾ ਵਾਸੀਆਂ ਨੂੰ ਕਰੇਜ਼ ਹੁੰਦਾ ਹੈ, ਕਿਉਂਕਿ ਇਹ ਸ਼ਹਿਰ ਦਾ ਸਭ ਤੋਂ ਪੁਰਾਣਾ ਤੇ ਸ਼ਹਿਰ ਦੇ ਵਿੱਚ ਮੇਲਾ ਹੈ। ਇੱਥੇ ਸਾਰੇ ਸ਼ਹਿਰ ਨੂੰ, ਜਿਹੜਾ ਲੁਧਿਆਣਾ ਪੁਰਾਣਾ ਸ਼ਹਿਰ ਹੈ, ਉਹ ਸਾਰੇ ਸ਼ਹਿਰ ਨੂੰ ਕਰੇਜ਼ ਹੁੰਦਾ ਕਿ ਅਸੀਂ ਦਰੇਸੀ ਦਾ ਮੇਲਾ ਜਾਣਾ ਤੇ ਦਰੇਸੀ ਦਾ ਮੇਲਾ ਦੇਖਣਾ।
ਤੇ ਰਾਵਣ ਇਸ ਵਾਰੀ ਕਿੰਨੇ ਫੁੱਟ ਦਾ ਬਣਾਇਆ?
ਰਾਵਣ ਦੇਖੋ ਜੀ, ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਲੁਧਿਆਣੇ ਦਾ ਸਭ ਤੋਂ ਵੱਡਾ ਜਿਹੜਾ ਰਾਵਣ ਆ, ਦਰੇਸੀ ਮੈਦਾਨ ਦੇ ਵਿੱਚ ਹੀ ਰਾਮਲੀਲਾ ਕਮੇਟੀ ਵੱਲੋਂ ਰਾਵਣ ਦਹਨ ਕੀਤਾ ਜਾਊਗਾ।
Thank you ਜੀ, ਓਕੇ।
ਬੋਲਾਂਗੇ ਜਦੋਂ ਬੋਲਾਂਗੇ।
वाह भाई वाह। जल्दी बाहर, जल्दी बाहर। एक भी खेल निकल गया, पैसा वसूल नहीं होगा। सबसे पहले टिकट वाले को तो चारी ना करो, प्रोग्राम चालू करा देंगे।
एक भी बच्चे ने कह दिया खेल में मजा नहीं आया, कसम मालिक की पूरा पैसा वापस मिलेगा।